ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੀਲੇ ਵਾਲਾ, ਬੀਲੇ ਵਾਲਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਤੋਂ ਜਦੋਂ ਸਾਦਿਕ ਵਾਲੇ ਪਾਸੇ ਨੂੰ ਜਾਂਦੇ ਆ, ਮੇਨ ਰੋਡ ਦੇ ਉੱਤੇ ਮਹਿਮੂਆਣਾ ਪਿੰਡ ਆਉਂਦਾ। ਉਸ ਪਿੰਡ ਤੋਂ ਸਿੱਧੀ ਸੜਕ ਬੀਲੇ ਵਾਲੇ ਆਉਂਦੀ ਹੈ। ਉਸ ਸੜਕ ਤੋਂ ਇਹ 4 ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਕੋਲ ਅੱਜ ਦੋ ਨਗ ਵਿਕਰੀ ਵਾਲੇ ਐ, ਜਿਨ੍ਹਾਂ ਦੇ ਵਿੱਚ ਇੱਕ ਇਹ ਵੈੜ ਜਿਹੜੀ ਛੋਟੀ ਉਮਰ ਦੇ ਵਿੱਚ ਸੂਣ ਲੱਗੀ ਹੈ। ਬਹੁਤ ਸੋਹਣੀ ਵੈੜ ਹੈ ਦੋਸਤੋ। ਇੱਕ ਤਾਂ ਖਾਸ ਚੀਜ਼ ਵੀ ਇਹਦਾ ਹਵਾਨਾ ਬਿਲਕੁਲ ਫਿਕਸ ਤੇ ਦੂਜਾ ਇਹ ਬਣਾਊਗੀ ਵੀ ਚੰਗਾ ਹਵਾਨਾ, ਇਹਦਾ ਰੁੱਖ ਦੱਸਦਾ। ਸੋ ਪਹਿਲੇ ਨੰਬਰ ਤੇ ਇਹ ਵੈੜ ਤੇ ਇਹ ਤੋਂ ਬਿਨਾਂ ਇੱਕ ਗਾਂ, ਗਾਂ ਹਜੇ ਕੱਚੀ ਆ, ਪਰ ਜਦੋਂ ਕਿਸੇ ਫਾਰਮਰ ਕੋਲ ਵੀਡੀਓ ਬਣਾਉਣ ਆਉਣੇ ਆ ਤੇ ਜਿਹੜੇ ਨਗ ਘਰ 'ਚ ਖੜੇ ਹੁੰਦੇ ਆ, ਵਿਕਰੀ ਵਾਲੇ ਹੁੰਦੇ ਆ ਜਾਂ ਵੇਚਣੇ ਹੁੰਦੇ ਆ, ਤਾਂ ਫਿਰ ਉਵੇਂ ਦਿਖਾਏ ਜਾਂਦੇ ਆ। ਸੋ ਦੋ ਨਗ ਵੀਡੀਓ 'ਚ ਦਿਖਾਊਂਗਾ। ਵੈਸੇ ਜਿਹੜੇ ਘਰੇ ਪਸ਼ੂ ਆ ਦੋਸਤੋ, ਉਹਨਾਂ ਦੇ ਵਿੱਚ ਆਪਾਂ ਜੇ ਕੈਮਰਾ ਮਾਰੀਏ ਤਾਂ ਇੱਕ ਮੱਝ ਦੁੱਧ ਵਾਸਤੇ ਤੇ ਇੱਕ ਹੋਰ ਵੈੜ ਬਹੁਤ ਸੋਹਣੀ ਵੀਰ ਤਿਆਰ ਕਰ ਰਿਹਾ। ਸੋ ਇਹ ਵੈਸੇ ਰੱਖੇ ਹੋਏ ਨਗ ਹੈ ਤੇ ਵਿਕਰੀ ਵਾਲੇ ਮੇਨ ਨਗ ਇਹਨਾਂ ਦੇ ਵਿੱਚੋਂ ਸਾਹਮਣੇ ਗਾਂ ਤੇ ਇੱਕ ਵੈੜ। ਸੋ ਆਓ ਡਿਟੇਲ ਆਪਾਂ ਪਹਿਲਾਂ ਵੈੜ ਦੀ ਪੁੱਛੀਏ, ਫਿਰ ਗਾਂ ਬਾਰੇ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਿਓ ਵੀਰ ਆਪਣਾ।
ਹਰਜੀਤ ਸਿੰਘ ਬਾਈ।
ਹਰਜੀਤ ਬਾਈ, ਅੱਜ ਆਪਾਂ ਦੋ ਨਗ ਵੇਚਣ ਲੱਗੇ ਹਾਂ।
ਹਾਂਜੀ ਬਾਈ।
ਇਹ ਵੈੜ ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ, ਦੋ ਦੰਦ ਆ ਜੀ।
ਦੋ ਦੰਦ, ਪਹਿਲਾ ਸੂਆ।
ਹਾਂਜੀ।
ਘਰ ਦੀ ਵੱਛੀ ਹੈ ਇਹ?
ਘਰ ਦੀ ਵੱਛੀ, ਹਾਂਜੀ।
ਪਤਾ ਹੈ ਕਿਹੜੇ ਸੀਮਨ ਦੀ ਹੈ ਜਾਂ ਨਹੀਂ ਪਤਾ ਇਹ ਆਪ?
ਨਹੀਂ, ਇਹਦਾ ਆਪ ਦਾ ਨਹੀਂ ਪਤਾ ਜੀ, ਇਹਦੇ ਲੱਗਿਆ ਉਹਦਾ ਵੇਰਕਾ ਦਾ 481 ਦਾ ਲੱਗਿਆ ਬਾਈ।
481 ਵੇਰਕਾ ਦਾ।
ਹਾਂਜੀ।
ਠੀਕ ਹੈ, ਕਿੰਨੇ ਦਿਨ ਲਊ ਬਾਈ ਸੂਣ ਚ ਇਹ?
ਇਹਦੇ 16 ਤਰੀਕ ਨੂੰ ਦਿਨ ਪੂਰੇ ਹੈ ਜੀ, ਤਰੀਕ ਮੁਤਾਬਕ।
ਠੀਕ ਹੈ, ਤਰੀਕ ਮੁਤਾਬਕ 16 ਨੂੰ 9 ਮਹੀਨੇ ਪੂਰੇ ਹੋ ਜਾਣਗੇ।
ਹਾਂਜੀ ਹਾਂਜੀ।
ਅੱਜ 8 ਤਰੀਕ ਹੈ, 8 ਦਿਨ ਇਹ ਪਏ ਆ ਜਿਹੜੇ ਉੱਤੇ ਲਊ ਵੱਖ।
ਪੰਜ ਉੱਪਰ ਲਓ ਵੱਖਰੇ, ਹਾਂਜੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਕਰਦੇ ਹੋ, ਰੇਟ ਕੀ ਰੱਖਦੇ ਹੋ ਉਹਦਾ?
ਇਹਦਾ 1,05,000 ਰੁਪਏ।
1,05,000।
ਹਾਂਜੀ।
ਦੰਦੋਂ ਇਹ ਕਿਵੇਂ ਦੱਸਿਆ ਸੀ?
ਦੋ ਦੰਦ ਹੈ ਜੀ।
ਦੋ ਦੰਦ।
ਹਾਂਜੀ।
ਠੀਕ ਹੈ, ਤੋਰੀਂ ਇਹਨੂੰ ਬਾਈ, ਖੋਲੀਂ। ਸੋ ਦੋਸਤੋ, ਦੰਦੋਂ ਦੋ ਦੰਦ, ਪਹਿਲਾ ਸੂਆ, ਦੁੱਧ ਕਿੰਨਾ ਦੇ ਦੂ ਉਹ ਤੁਹਾਡੀ ਸਮਝ ਹੈ, ਪਰ ਹਵਾਨਾ ਬਾਕਮਾਲ ਤਿਆਰ ਕਰੂਗੀ, ਕਿਉਂਕਿ ਇੱਕ ਤਾਂ ਫਿਕਸ ਆ ਹਵਾਨਾ, ਖੁੱਚਾਂ ਤੋਂ ਉੱਤੇ ਹੈ, ਦੂਜਾ ਢਾਂਚਾ ਵੀ ਵੈੜ ਦਾ ਬਹੁਤ ਸੋਹਣਾ। ਸੋ ਦੋ ਦੰਦ ਵੱਛੀ ਦੋਸਤੋ, ਵੇਰਕਾ ਬੁੱਲ ਦਾ, ਵੇਰਕਾ ਵੱਲੋਂ ਕੋਈ ਬੁੱਲ ਜਿਹਦਾ ਸੀਮਨ ਇਹਦੇ ਲੱਗਾ, 481 ਨੰਬਰ ਸ਼ਾਇਦ ਹੈਗਾ। ਇਹਦਾ ਆਪ ਦਾ ਨਹੀਂ ਪਤਾ ਵੀ ਇਹ ਕਿਹੜੇ ਸੀਮਨ ਦੀ ਹੈ, ਪਰ ਇਹਦੇ ਜਿਹੜਾ ਸੀਮਨ ਭਰਿਆ ਉਹ ਕਨਫਰਮ ਹੈ। ਸੋ 1,05,000 ਰੇਟ ਹੈ। ਸੋਹਣੇ ਢਾਂਚੇ ਦੀ ਵੱਛੀ ਹੈ ਦੋਸਤੋ, ਜਿਹਨੂੰ ਪਸੰਦ ਆਵੇ ਉਹ ਵੀਰ ਕਾਲ ਕਰ ਸਕਦਾ। ਨੰਬਰ ਜਿਹੜਾ ਉਹ ਬਾਈ ਦਾ ਮੈਂ ਸਕਰੀਨ ਉੱਤੇ ਚਲਾ ਦੇਣਾ, ਜਿਹੜੇ ਤੇ ਤੁਸੀਂ ਸੰਪਰਕ ਕਰਨੀ ਹੈ। ਪਹਿਲਾ ਸੂਆ ਵੈੜ ਆ ਜਾਂ ਝੋਟੀ ਹੈ, ਉਹਦਾ ਫਾਇਦਾ ਇਹ ਹੋ ਜਾਂਦਾ ਵੀ ਇੱਕ ਸੂਆ ਦੁੱਧ ਪੀ ਲਓ, ਜਿੰਨੇ ਦੀ ਖਰੀਦੋਗੇ ਉਸ ਰਕਮ ਚੋਂ ਘਟਾਉਂਦੀਆਂ ਨਹੀਂ, ਵਧਾ ਭਾਵੇਂ ਦੇਵੇ ਪਸ਼ੂ, ਇਹ ਸ਼ੋਰ ਹੁੰਦਾ ਕਿਉਂਕਿ ਆਏ ਸਾਲ ਮਹਿੰਗਾਈ ਵੱਧਦੀ ਹੈ, ਕੀਮਤਾਂ ਵੱਧਦੀਆਂ। ਦੂਜੀ ਗੱਲ ਪਸ਼ੂ ਦਾ ਢਾਂਚਾ ਵਿਕਾਸ ਕਰਦਾ। ਸੋ ਇਹ ਦੋ ਦੰਦ ਵੱਛੀ ਹੈ, ਜਦੋਂ ਦੂਜੇ ਸੂਏ 'ਚ ਇਹਨੇ ਗਾਂ ਬਣਨਾ ਤੇ ਇਹਦੀ ਕੀਮਤ ਵੀ ਵਧੂਗੀ। ਬਾਕੀ ਇੱਕ ਸੂਆ ਤੁਸੀਂ ਦੁੱਧ ਵੀ ਚੋਲੋਗੇ ਤੇ ਜੇ ਕਰਮਾਂ ਵਾਲੀ ਇਹ ਵੱਛੀ ਨੂੰ ਜਨਮ ਦੇ ਜਾਂਦੀ ਹੈ ਤਾਂ ਫਿਰ ਬਹੁਤ ਚੰਗੀ ਗੱਲ ਇਹ ਹੋ ਜੂਗੀ ਵੀ ਤੁਹਾਡੇ ਕੋਲ ਇੱਕ ਨਗ ਇਹਦੀ ਥਾਂ ਤੇ ਫੇਰ ਤਿਆਰ ਹੋਊਗਾ ਤੇ ਤੁਸੀਂ ਭਾਵੇਂ ਇਸ ਗਾਂ ਨੂੰ ਉਦੋਂ ਬਾਅਦ ਚ ਸੇਲ ਵੀ ਕਰ ਲਿਓ। ਵੈਸੇ ਪਹਿਲਣ ਵਹਿੜਾਂ ਦੋ ਦੰਦ ਖਾਸ ਕਰਕੇ ਭਾਵੇਂ 10 ਸੂਏ ਚੋਈ ਜਾਇਓ, ਤੁਹਾਡੇ ਕੋਲੇ ਬੁੱਢੀਆਂ ਨਹੀਂ ਹੋਣੀਆਂ। ਜਿਹੜੀ ਦੰਦਾਂ ਤੋਂ ਬਿਨ ਵਹਿੜ ਖਰੀਦਦੇ ਹੋ, ਗਾਂ ਖਰੀਦਦੇ ਹੋ, ਉਹਦਾ ਇਹ ਕਨਫਰਮ ਨਹੀਂ ਹੋ ਪਾਉਂਦਾ ਵੀ ਉਹ ਸੂਆ ਕਿੰਨਵਾਂ ਹੋਊਗੀ। ਸੋ ਸਪੇਸ ਫੁੱਲ ਹੈ। ਤੇ ਇਹ ਵੀ ਗੱਲ ਜ਼ਰੂਰ ਐਡ ਕਰ ਦਿੰਦਾ ਵੀ ਜਿਹੜੀ ਇਹ ਢਿੱਲ ਦਿਸਦੀ ਹੈ, ਇਹ ਭਾਵੇਂ ਤੁਸੀਂ ਘਰੇ ਕੋਈ ਗਾਂ ਰੱਖੀ ਵੀ ਹੈ, ਜਦੋਂ ਸੂਣ ਲੱਗੀ ਉਦੋਂ ਹਵਾਨਾ ਖਿੱਚੋਗੇ, ਉਦੋਂ ਇਹ ਸਪੇਸ ਨਹੀਂ ਮਿਲੂਗੀ। ਸੋ ਰੁੱਖ ਅਗਾੜੀ ਵਾਲੇ ਪੱਖ ਤੋਂ ਵੀ ਚੰਗਾ ਦਿਸਦਾ। ਬਾਕੀ ਥੱਲੋਂ ਥਣਾਂ ਦੇ ਕੋਲੋਂ ਹਵਾਨੇ ਦੇ ਵਿੱਚ ਭਲੂਣ ਥੋੜੀ ਜਿਹੀ ਪਾਉਣੀ ਸ਼ੁਰੂ ਕੀਤੀ ਹੈ। ਇਹ ਹਵਾਨਾ ਪੂਰਾ ਇਹਨੇ ਚੌੜਾ ਕਰ ਜਾਣਾ, ਕਿਉਂਕਿ ਦਿਨ ਹਜੇ ਇਹਦੇ ਪਏ ਆ ਕਾਫੀ ਚੰਗੇ, ਹਜੇ 12-13 ਦਿਨ ਤੁਸੀਂ ਮੰਨੋ। ਖੜਨੀ ਖੁੜਨੀ ਸੋਹਣੀ ਹੈ, ਹਵਾਨਾ ਕਾਫੀ ਚੰਗਾ ਦਿਸਦਾ। 1,05,000 ਇਹਦੀ ਡਿਮਾਂਡ ਹੈ, ਮਾਣ ਤਾਣ ਹੋ ਜਾਊਗਾ। ਦੰਦ ਦਿਖਾ ਦਿੰਦੇ ਆ ਦੋਸਤੋ, ਦੋ ਦੰਦ ਵੱਛੀ ਬਾਈ ਨੇ ਦੱਸਿਆ ਤੇ ਦੰਦ ਤੁਹਾਨੂੰ ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਕਨਫਰਮ ਵੀ ਕਰ ਹੀ ਦੇਈਏ। ਸੋ ਇਹ ਕਨਫਰਮ ਦੋ ਦੰਦ ਤੇ ਦੋ ਵਾਲੇ ਦੰਦ ਹਜੇ ਚੱਕ ਰਹੀ ਹੈ, ਦੂਜੇ ਦੰਦ ਹਜੇ ਖੀਰੇ ਦੰਦ ਆ ਜਿਹੜੇ ਉੱਚੇ ਪਏ ਆ। ਇੱਕ ਥੋੜੀ ਵੀਡੀਓ ਪੌਜ਼ ਕਰਾਂ, ਜਿੰਨਾ ਦੰਦ ਉੱਤੋਂ ਚੌੜਾ ਓਨੀ ਜੜ ਵੀ ਚੌੜੀ ਹੈ। ਸੋ ਥੱਲੋਂ ਦੰਦ ਜਿਹੜਾ ਖੀਰਾ ਉਹਦੀ ਜੜ ਪਤਲੀ ਹੁੰਦੀ ਹੈ। ਸੋ ਇਹ ਦੱਸੋ ਪਹਿਲੇ ਨੰਬਰ ਤੇ ਪਹਿਲਾ ਸੂਆ ਦੋ ਦੰਦ ਵੱਛੀ, 1,05,000 ਰੇਟ। ਇਹ ਤੋਂ ਬਾਅਦ ਚ ਇੱਕ ਗਾਂ ਖੜੀ ਹੈ ਜਿਹੜੀ ਬਾਈ ਨੇ ਵੇਚਣੀ ਹੈ। ਹਰਜੀਤ ਬਾਈ, ਇਹ ਵੀ ਘਰ ਦੀ ਗਾਂ ਜਾਂ ਇਹ ਖਰੀਦੀ ਹੈ?
ਇਹ ਬਾਈ ਜੀ ਤੋਕੜ ਗੱਭਣ ਲਈ ਸੀ, 3 ਮਹੀਨੇ ਦੀ ਗੱਭਣ ਸੀ ਤੇ 12 ਕਿਲੋ ਦੁੱਧ ਸੀ ਉਦੋਂ ਜੀ।
ਠੀਕ ਹੈ, ਹੁਣ
ਹੁਣ ਇਹਦੇ 20 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
20 ਤਰੀਕ ਨੂੰ।
ਹਾਂਜੀ।
ਇਹਦਾ ਰੇਟ ਕੀ ਕਰਦੇ ਹੋ ਹਰਜੀਤ ਬਾਈ?
ਇਹਦਾ 72,000 ਰੁਪਏ ਜੀ।
ਖੋਲੀ ਨੂੰ। ਸੋ ਦੋਸਤੋ 72,000 ਰੇਟ ਹੈ। ਤੋਕੜ ਗੱਭਣ ਖਰੀਦੀ ਸੀ, 3 ਮਹੀਨਿਆਂ ਦੀ ਗੱਭਣ ਸੀਗੀ ਤੇ ਦੁੱਧ ਸੀਗਾ 12 ਕਿਲੋ। ਹੁਣ ਇਹ ਸੂਣ ਦੀਆਂ ਤਿਆਰੀਆਂ 'ਚ ਅਜੇ 20 ਤਰੀਕ ਨੂੰ ਦਿਨ ਪੂਰੇ ਹੁੰਦੇ ਆ, 12 ਦਿਨ ਇਹ 5-7 ਦਿਨ ਉੱਤੇ ਜੇ ਲੈ ਗਈ ਤਾਂ ਉਹਦੇ ਹਿਸਾਬ ਤੇ ਹਜੇ 20 ਦਿਨ ਲਊਗੀ। ਖੋਲਾ ਬਾਈ। ਬਾਕੀ ਤੁਸੀਂ ਅੱਜ ਦੇ ਹਿਸਾਬ ਤੇ ਹੀ ਖਰੀਦਣੀ ਆ। 72,000 ਡਿਮਾਂਡ ਆ, ਜਿਹਨੂੰ ਲੱਗਦਾ ਵੀ ਇਹ ਵੈੜ ਜਿਹੜੀ ਉਹ ਸੋਹਣੀ ਤਿਆਰ ਹੋ ਜੂਗੀ ਉਹ ਸੰਪਰਕ ਕਰ ਸਕਦਾ। ਵੈਸੇ ਟਰਾਂਜੀਸ਼ਨ ਫੀਡ ਵਗੈਰਾ ਹਜੇ ਇਹਨੂੰ ਪੈ ਸਕਦੀ ਹੈ, ਤੁਸੀਂ ਇਹਨੂੰ ਹੋਰ ਸੰਭਾਲ ਸਕਦੇ ਹੋ। ਗਾਂ ਦਾ ਥਣ ਹੱਥੀਂ ਚੁਆਈ ਵਾਲਾ ਤੇ ਹਵਾਨਾ ਫਿਕਸ ਕੱਢੂਗੀ, ਥੱਲੇ ਨੂੰ ਲਮਕਦਾ ਨਹੀਂ ਹਵਾਨਾ। ਸੋ ਚੰਗੇ ਢਾਂਚੇ ਦੀ ਦਿਸਦੀ ਹੈ ਰੇਟ ਦੇ ਹਿਸਾਬ ਤੇ। ਲਿਆ ਬਾਈ। ਸੋ ਇਹ ਗਾਂ ਦੱਸੋ ਇੱਕ ਹੋਰ ਜਿਹੜੀ ਬਾਈ ਕੋਲ ਵਿਕਰੀ ਵਾਲੀ ਸੀ, ਦੋ ਨਗ ਅੱਜ ਬਾਈ ਨੇ ਵਿਕਾਊ ਕੀਤੇ ਆ, ਜਿਹਦੇ ਚ ਪਹਿਲਾ ਸੂਆ ਵਹਿੜ ਤੇ ਇੱਕ ਇਹ ਗਾਂ ਜਿਹੜੀ ਤੋਕੜ ਗੱਭਣ ਬਾਈ ਨੇ ਖਰੀਦੀ ਸੀ ਤੇ ਹੁਣ ਇਹ ਸੂਣ ਦੀਆਂ ਤਿਆਰੀਆਂ ਚ ਆਉਂਦੀ ਜਾਂਦੀ ਹੈ। ਜਿਹਨੂੰ ਸਮਝ ਆਵੇ ਤਾਂ ਸੰਪਰਕ ਬਣਾ ਸਕਦੇ ਹੋ। ਸੋ ਇਹ ਵੈੜ ਇੱਕ ਵਾਰ ਫੇਰ ਦੋਸਤੋ ਥੋੜੀ ਤੋਰਦੇ ਹਾਂ ਆਪਾਂ, ਪਹਿਲਣ ਵੈੜ ਖਾਸ ਕਰਕੇ, ਕਿਉਂਕਿ ਇਹਨੇ ਹਵਾਨਾ ਆਸ ਇਹ ਹੈ ਵੀ ਬਹੁਤ ਵੱਡਾ ਬਣਾਉਣਾ। ਬਾਕੀ ਤੁਹਾਨੂੰ ਸਮਝ ਆਵੇ ਤਾਂ ਤੁਸੀਂ ਖਰੀਦ ਲਿਓ ਜੇ ਢਾਂਚੇ ਸੋਹਣੇ ਦੀ ਹੈ। ਬਾ ਮੋੜ ਲਾ ਬਾਈ ਹਰਜੀਤ, ਇੱਥੋਂ ਹੀ ਮੋੜ ਲਾ ਭਾਵੇਂ। ਸੋ ਇਹ ਪਹਿਲਾ ਸੂਆ ਸੂੰਦੀ ਵੈੜ ਦੋਸਤੋ, ਵੇਰਕਾ ਬੁੱਲ ਦਾ ਇਹਦੇ 481 ਨੰਬਰ ਬੁੱਲ ਦਾ ਸੀਮਨ ਲੱਗਾ ਹੋਇਆ। ਇਹ ਦੋ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ। ਦੋ ਦੰਦ ਕਨਫਰਮ, ਦੋ ਦੰਦ, ਹਜੇ ਛੋਟੀ ਉਮਰ ਦੀ ਵੱਛੀ ਹੈ, ਪਹਿਲਾ ਸੂਆ ਸੂਗੀ। ਸੋ ਆ ਕੇ ਦੇਖਿਓ ਜੇ ਤੇ ਤਸੱਲੀ ਕਰਕੇ ਖਰੀਦਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ।